ਵੀਡੀਓ ਮਾਤਾ ਕ੍ਰਿਸ਼ਂਦੀਨਾ ਨਾ ਦੀ ਮਾਤਾ ਜੀ ਜੋ ਖੰਨੇ ਤੋਂ ਪਿੱਛੋਂ ਚੱਲ ਕੇ ਨਾ ਤੇ ਕਾਦੀਆਂ ਆ ਰਹੀ ਸੀ ਉਹਦੀ ਬੇਟੀ ਦਾ ਵਿਆਹ ਹੈ ਜਿਹਦੇ ਕਾਰਨ ਕਰਕੇ ਨਾ ਉਹਨੇ ਆਪਣੀ ਬੇਟੀ ਦੇ ਵਿਆਹ ਤੇ ਰੁਪਇਆ ਲੱਖ ਡੇਢ ਲੱਖ ਦੇਣਾ ਹੈ ਉਹ ਫਿਰ ਜਿਹਦੇ ਕਰਕੇ ਸਾਨੂੰ ਮਾਤਾ ਸਾਡੇ ਕੋਲ ਪੈਸੇ ਸਾਡੀ ਗੱਡੀ 'ਚ ਛੱਡ ਗਈ ਬਟਾਲੇ ਤੋਂ ਕਾਦੀਆਂ ਨੂੰ ਜਾ ਰਹੀ ਮਾਤਾ ਉਹ ਫਿਰ ਸਾਨੂੰ ਪੈਸੇ ਉਹਦੇ ਵਾਪਸ ਕਰ ਦੇ ਬੰਦੀ ਕੋਸ਼ਿਸ਼ ਨਹੀਂ ਪਹਿਲਾਂ ਤਾਂ ਅਸੀਂ ਸੀ ਅੱਡੇ ਦੇ ਵਿੱਚ ਕਾਫੀ ਲੋਕਾਂ ਨੂੰ ਪੁੱਛਿਆ ਅਲੱਗ-ਅਲੱਗ ਤੇ ਪੁੱਛ ਕੇ ਤਾਂ ਅਸੀਂ ਗੱਲਬਾਤ ਕੀਤੀ ਕਿ ਪੈਸੇ ਕਿਸੇ ਦੇ ਹੈਗੇ ਨੇ ਜੇ ਕੋਈ ਆਪਣਾ ਆਰਟੀ ਪ੍ਰੂਫ ਦੱਸ ਸਕਦਾ ਵਿੱਚ ਕਿ ਉਹਨਾਂ ਦਾ ਆਈਡੀ ਪ੍ਰੂਫ ਹੀ ਵਿੱਚ ਤੋਂ ਆਪਣੇ ਪੈਸੇ ਲੈ ਲੇ। ਚਲੋ ਇਹਨਾਂ ਵਿੱਚੋਂ ਪੌਣੇ ਘੰਟੇ ਬਾਅਦ ਮਾਤਾ ਆਈ ਬਿਲਕਦੀ ਵਿਚਾਰੀ ਦੇ ਅੱਖਾਂ 'ਚ ਰੋਣ ਸੀ ਅਥਰੂ ਕਰਨ ਦੇ। ਉਹਨੇ ਫਿਰ ਕਿਹਾ ਵੀ ਪੁੱਤਰ ਮੇਰੇ ਇੱਕ ਗੱਡੀ ਤੁਹਾਡੀ ਦੇ ਵਿੱਚ ਪੈਸੇ ਰੱਖ ਗਿਆ ਮੇਰੇ ਧੀ ਦਾ ਵਿਆਹ ਸੀ। ਇਹਦੇ ਕਰਕੇ ਫਿਰ ਸਾਨੂੰ ਮੌਕੇ ਤੇ ਉਹਦੇ ਬਾਰੇ ਪੁੱਛਤਾ ਪਤਾ ਕਰਨਾ ਪਿਆ। ਉਹਦੀ ਵੀਡੀਓ ਬਣਾਉਣੀ ਪਈ। ਵੀਡੀਓ ਬਣਾ ਕੇ ਤੇ ਸਾਨੂੰ ਲੈਟ ਤੇ ਹੋਰ ਵੀ ਆਪਣੇ ਪ੍ਰਧਾਨਾਂ ਨੂੰ ਦੀ ਪੁੱਛਾਇਆ ਪ੍ਰਧਾਨਾਂ ਨੂੰ ਸਾਰਿਆਂ ਦੱਸਣਾ ਪਿਆ। ਕੀ ਗੱਲ ਬਾਤ ਆ। ਪ੍ਰਧਾਨਾਂ ਦੀ ਨੋਟਿਚ ਲੈ ਆ ਕੇ ਗੱਲਬਾਤ ਸਾਰੀ ਕਰਕੇ ਦੋ ਪੈਸੇ ਦੇਣੇ ਪਹਿਲੇ ਵੀ ਮੇਰਾ ਨਾ ਡਰਾਈਵਰ ਚੱਲਦਾ ਕਿ ਪੀ ਪੀ 112 ਨੰਬਰ ਉਦੋਂ ਨਾ ਆਈਫੋਨ 14 ਤੇ 골ਡ ਹੀ ਕੁਛ ਉਹਨਾਂ ਦੇ ਏਟੀਐਮ ਕਾਰਡ ਪੈਸੇ ਵੀ ਹੈਗੇ ਸੀ ਜਿਹੜੇ ਅਸੀਂ ਮਹਾਲੀ ਚੰਡੀਗੜ੍ਹ ਵੀ ਮੋੜਦੇ ਰਏ ਕਿਉਂਕਿ ਭਾਜੀ 15 ਸਾਲ ਤੱਕ ਤੀਬੰਡਾਪ ਮੇਰੀ ਨੌਕਰੀ ਹੋ ਗਈ ਤੇ ਸਾਡੇ ਟਾਈਮ ਦੇ ਵਿੱਚ ਨਾ ਕਾਫੀ ਕੁਝ ਕਾਫੀ ਕੋਈ ਮੋੜਦੇ ਰਏ ਨਹੀਂ ਭਾਜੀ ਸਾਡੇ ਡੀਪੂ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸਰਬਾਨ ਨੇ ਤੀਬੰਡੀਪੂ ਭਾਜੀ ਜਿੰਨੇ ਵੀ ਸਾਡੇ ਮੋਤਬਰ ਸ਼ਾਹਨ ਸੱਜਣਾਂ ਉਹਾਨੂੰ ਕਾਫੀ ਗਾਈਡ ਕਰਦੇ ਇਸ ਬਰਤੀ ਵੀ ਸਾਨੂੰ ਇਹ ਸੋਚਣਾ ਚਾਹੀਦਾ ਕਿ ਇਹ ਪੈਸੇ ਕੋਈ ਕਿੱਥੋਂ ਬਣਾਉਂਦਾ ਕੋਈ ਚੀਜ਼ ਕਿੱਥੋਂ ਬਣਾਉਂਦਾ ਤੇ ਇਸ ਕਰਕੇ ਸਾਨੂੰ ਨਾ ਇਹ ਚੀਜ਼ ਉਹਨਾਂ ਦੀ ਵਾਪਸ ਕਰਨੀ ਕਿਉਂਕਿ ਜੇ ਕੋਈ ਕਨੈਕਟਡ ਡਰਾਈਵਰ ਦੇ ਸਾਡੇ ਮਹਿਕਮੇ ਦੇ ਅੰਦਰ ਕੋਈ ਕਨੈਕਟਡ ਡਰਾਈਵਰ ਦੇ ਅੰਦਰ ਹੱਥ ਚ ਆ ਜਾਂਦੇ ਆ ਉਹ ਤਾਂ ਸੋਚੋ 90% ਮੈਂ 100% ਹੀ ਕਹਿੰਦਾ ਕਿ ਉਹ ਵਾਪਸ ਮੋੜ ਦਿੰਦਾ ਜੇ ਕੋਈ ਸਵਾਰੀ ਲੈ ਜਾਂਦੀ ਤਾਂ ਉਹਦੀ ਕੋਈ ਕਨੈਕਟਡ ਡਰਾਈਵਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ ਇਸ ਕਰਕੇ ਜੇ ਤਾਂ ਬੱਸ ਦੇ ਅੰਦਰ ਆ ਜਾਂਦੇ ਆ ਤੇ ਸਾਡੇ ਕੇ ਕਨੈਕਟਡ ਡਰਾਈਵਰ ਦੇ ਮਹਿਕਮੇ ਅੰਦਰ ਕਾਬੂ ਕੋਚੀ ਜ ਮੋੜੀ ਜਾਂਦੀ ਅਸੀਂ ਤਾਂ ਭਾਜੀ ਇਹ ਜਾਣਦੇ ਆ ਕਿ ਸਵਾਰੀਆਂ ਨੂੰ ਕਿਉਂ ਨਹੀਂ ਕੋਈ ਸਵਾਰੀ ਵੀ ਆਪ ਕੇ ਆ ਰੱਖੇ ਪਰ ਕਨੈਕਟਡ ਡਰਾਈਵਰ ਜਿੰਨੇ ਵੀ ਆਗੇ ਨੇ ਉਹਨਾਂ ਦੀ ਜ਼ਮੀਰ ਨਹੀਂ ਇਹ ਗੱਲ ਕਹਿੰਦੀ ਚਾਹੇ ਕੱਚੇ ਹੋਣ ਚਾਹੇ ਪੱਕਾ ਬੰਦਾ ਹੋਵੇ ਪਰ ਕਿਸੇ ਦਾ ਵੀ ਇਹ ਦਿਲ ਨਹੀਂ ਕਰਦਾ ਵੀ ਅਸੀਂ ਕਿਸੇ ਦਾ ਸਮਾਨ ਰੱਖੇ ਇਹ ਤਾਂ ਚਲੋ ਸਵਾਰੀਆਂ ਦੀ ਆਪੋ ਆਪਣੀ ਸੋਚ ਹੁੰਦੀ ਹੈ ਸੋਚ ਮੁਤਾਬਕ ਸਾਰੇ ਲੋਕ ਵੀ ਕਹਿੰਦੇ ਆ ਕਿ ਨੇ ਪਰ ਕਨੈਕਟਡ ਡਰਾਈਵਰ ਦੇ ਹੱਥ ਭਾਜੀ ਜੇ ਕੋਈ ਚੀਜ਼ ਆ ਜੇ ਉਹਦੀ ਜ਼ਮੀਰ ਨਹੀਂ ਇਹ ਗੱਲ ਕਹਿੰਦਾ ਕਿ ਮੈਂ ਇਹ ਚੀਜ਼ ਰੱਖ ਸਕਾਂ ਆ ਸਰ ਮੈਂ ਪੰਜਾਬ ਰੋਡ ਦੇ ਬਟਾਲੀਪੂ ਦਾ ਮੈਂ ਸੀਨੀਅਰ ਉਮੀਦਵਾਰ ਪ੍ਰਧਾਨ ਬਟਾਲਾ ਤੋਂ ਸਰ ਇਹ ਸਾਡੇ ਇੱਕ ਕਨੈਕਟਰ ਔਰ ਡਰਾਈਵਰ ਵੱਲੋਂ ਮਿਸਾਲ ਦਿੱਤੀ ਗਈ ਹੈ ਕਈ ਸਾਡੇ ਡਰਾਈਵਰ ਕਨੈਕਟਰ ਇਹਨਾਂ ਨੇ ਮਿਸਾਲਾਂ ਦਿੱਤੀਆਂ ਹੈ ਅਸੀਂ ਸਮੇਂ-ਸਮੇਂ ਤੇ ਆਪਣੇ ਕਨੈਕਟਰ ਡਰਾਈਵਰ ਨੂੰ ਗਾਈਡ ਕਰਦੇ ਰਹਿੰਦੇ ਆ ਕਿ ਕਿਸੇ ਵੀ ਸਵਾਰੀ ਦਾ ਕੋਈ ਵੀ ਸਮਾਨ ਵਾ ਜ਼ਰੂਰੀ ਹੁੰਦਾ ਵਾ ਉਹਨੂੰ ਅਸੀਂ ਕੰਟੈਕਟ ਵਿੱਚ ਲੈ ਕੇ ਵਾਪਸ ਕਰਦੇ ਆ ਜੀ ਸਾਡੇ ਇਨਸਾਨ ਸਿੰਘ ਜੀ ਔਰ ਬਿੱਟੂ ਪੀ 112 ਡਰਾਈਵਰ ਆ ਜਿੰਨਾ ਵੱਲੋਂ ਇਹ ਮਸਾਇਲ ਜਿਹੜੀ ਆ ਕੈਮ ਕੀਤੀ ਗਈ ਹੈ ਜੀ ਕਿਉਂਕਿ ਸਮੇ ਸਮੇ ਤੇ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਹੈ ਕਿਉਂਕਿ ਮਾਤਾ ਜੀ ਬਜ਼ੁਰਗ ਉਹਨਾਂ ਦੇ ਬੇਟੀ ਦਾ ਵਿਆਹ ਸੀ ਉਹਦੇ ਵਾਸਤੇ ਉਹ ਪੈਸੇ ਲੈ ਕੇ ਜਾ ਰਹੇ ਸੀ ਇਹ ਜੋ ਕਿ ਉਹ ਖੰਨੇ ਰੁਹਾ ਰਹੇ ਸੀ ਆਉਂਦੇ ਸਮੇ ਬਟਾਲਾ ਤੋਂ ਉਹ ਕਾਦੀਆਂ ਜਾ ਰਹੇ ਸੀ ਉਹਦੇ ਵਿੱਚ ਉਹਨਾਂ ਦਾ ਬੈਗ ਜਿਹੜਾ ਪੈਸਿਆਂ ਵਾਲਾ ਰਹਿ ਗਿਆ ਇਹ ਸਾਡੇ ਡਰਾਈਵਰ ਕਨੈਕਟਰ ਨੇ ਜਿਹੜਾ ਉਹ ਬੈਗ ਉਹਨਾਂ ਨੂੰ ਵਾਪਸ ਕੀਤਾ ਜੀ ਇਹ ਬਹੁਤ ਵੱਡੀ ਮਿਸਾਲ ਬਾਤ ਅਸੀਂ ਤੇ ਮੰਗ ਕਰਦੇ ਆਂ ਸਰਕਾਰ ਕੋ ਕਿ ਜੋ ਸਾਡਾ ਸਟਾਫ ਆ ਬਹੁਤ ਵਧੀਆ ਵਾ ਇਹ ਇਹਨਾਂ ਨੂੰ 12 12 15 15 ਸਾਲ ਹੋ ਗਏ ਜੀ ਕੰਟਰੈਕਟ ਔਰ ਆਊਟਸੋਰਸ ਤੇ ਕੰਮ ਕਰਦੇ ਆਂ ਅਸੀਂ ਚਾਹੁੰਦੇ ਆਂ ਵੀ ਜਿਹੜੇ ਬੰਦੇ ਆਊਟਸੋਰਸ ਤੇ ਆ ਉਹਨਾਂ ਨੂੰ ਕੰਟਰੈਕਟ ਤੇ ਕਰਕੇ ਤੇ ਸਾਰੇ ਮੁਲਾਜ਼ਮਾਂ ਨੂੰ ਕੰਟਰੈਕਟ ਵਾਲੇ ਔਰ ਆਊਟਸੋਰਸ ਵਾਲੇ ਨੂੰ ਰੈਗੂਲਰ ਕੀਤਾ ਜਾਵੇ ਕਿਉਂਕਿ ਭਗਵੰਤ ਸਿੰਘ ਮਾਨ ਉਹਨਾਂ ਨੇ ਸਰਕਾਰ ਬਣ ਸਮੇਂ ਕਿਹਾ ਸੀ ਕਿ ਅਸੀਂ ਇਹ ਸਾਰਾ ਸਟਾਫ ਜਿਹੜਾ ਉਹ ਰੈਗੂਲਰ ਕਰਾਂਗੇ ਤੇ ਅਸੀਂ ਬੇਨਤੀ ਕਰਦੇ ਆਂ ਟਾਡੇ ਮਾਧਿਮ ਰਾਈ ਵੀ ਇਹ ਸਾਡਾ ਇਮਾਨਦਾਰ ਸਟਾਫ ਆ ਇਹਨਾਂ ਨੂੰ ਕਮ ਸੇ ਕਮ ਪੱਕਾ ਕਰੋ ਔਰ ਸਾਰੇ ਸਾਡੇ ਜਿਹੜੇ ਨਵੇਂ ਮੁਲਾਜ਼ਮ ਹੀ ਆਏ ਆ ਘੱਟ ਤਨਖਾਹ ਤੇ ਉਹਨਾਂ ਦੀ ਤਨਖਾਹ ਵਧਾ ਕੇ ਸਮੇਂ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ